ਜੈ ਵਾਲਮੀਕੀ, ਜੈ ਗੁਰੂ ਰਵਿਦਾਸ, ਧੰਨ ਗੁਰੂ ਨਾਨਕ। ਮੈਂ ਤੁਹਾਡਾ ਵੀਰ ਰੋਸ਼ਨ ਸਬਰਵਾਲ, ਰਾਸ਼ਟਰੀ ਪ੍ਰਧਾਨ ਵਾਲਮੀਕੀ ਸੰਘਰਸ਼ ਮੋਰਚਾ, ਬੀਜੇਪੀ ਨੇਤਾ, ਜ਼ਿਲ੍ਹਾ ਕਪੂਰਥਲਾ ਤੋਂ ਬੋਲ ਰਿਹਾ ਹਾਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਿਧੜਕ ਨੇਤਾ, ਭਾਰਤ ਦੇ ਬਹੁਤ ਹੀ ਮਹਾਨ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਬੱਲਾ ਸੱਚਖੰਡ ਬੱਲਾ ਪਹੁੰਚ ਰਹੇ ਨੇ ਅਤੇ ਉੱਥੇ ਦੇ ਗੱਦੀ ਨਸ਼ੀਨ ਗੁਰੂ ਸਾਹਿਬ ਨੂੰ ਉਹ ਪਦਮ ਸ਼੍ਰੀ ਵੀ ਦੇਣਗੇ। ਲੇਕਿਨ ਮੈਂ ਮੋਦੀ ਸਾਹਿਬ ਦਾ ਕੀ ਕਹਾਂ ਕਿ ਐਡੀ ਵੱਡੀ ਸੋਚ ਤੇ ਹਰੇਕ ਧਰਮ ਨੂੰ ਨਾਲ ਲੈ ਕੇ ਚੱਲਣਾ, ਕੋਈ ਵੀ ਧਰਮ ਹੋਵੇ, ਹਰੇਕ ਧਰਮ ਨੂੰ ਉਹ ਨਿਵਾਜਦੇ ਨੇ। ਲੇਕਿਨ ਮੈਂ ਇਹ ਨਾਲ ਇਹ ਵੀ ਕਹਾਂਗਾ ਕਿ ਮੋਦੀ ਜੀ, ਪੰਜਾਬ ਦਾ ਸੋਚੋ। ਪੰਜਾਬ ਦੇ ਨੌਜਵਾਨੀ ਨਸ਼ੇ 'ਚ ਮਰ ਰਹੀ ਹੈ, ਬੇਰੁਜ਼ਗਾਰੀ ਦੇ ਨਾਲ ਲੋਕ ਮਰ ਰਹੇ ਨੇ, ਗੈਂਗਸਟਰਵਾਦ ਪੰਜਾਬ 'ਚ ਬਹੁਤ ਜ਼ਿਆਦਾ ਵਾ। ਅਗਰ ਤੁਸੀਂ ਇੱਥੇ ਜਲੰਧਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਵਾਅਦਾ ਕਰਕੇ ਜਾਓ ਕਿ ਬੀਜੇਪੀ ਦੀ ਸਰਕਾਰ ਪੰਜਾਬ 'ਚ ਤੁਹਾਡੇ ਕਹਿਣ ਤੇ ਹੀ ਆਉਣੀ ਹੈ, ਅਮਿਤ ਸ਼ਾਹ ਜੀ ਦੇ ਕਹਿਣ ਤੇ ਆਉਣੀ ਹੈ। ਅਗਰ ਤੁਸੀਂ ਪੰਜਾਬ ਦੇ ਸੂਬੇ ਤੇ ਹੱਥ ਰੱਖ ਦਿੱਤਾ ਤੇ ਪੰਜਾਬ ਦੁਬਾਰਾ ਖੁਸ਼ਹਾਲ ਰਾਜਿਆ ਬਣ ਜਾਏਗਾ। ਇੱਕ ਬੇਨਤੀ ਮੈਂ ਹੋਰ ਕਰਾਂਗਾ, ਮੋਦੀ ਜੀ, ਤੁਸੀਂ ਅਗਰ ਇੱਕ ਤਰੀਕ ਨੂੰ ਆਉਣਾ ਹੈ ਤੇ ਵਾਲਮੀਕੀ ਤੀਰਥ ਅੰਮ੍ਰਿਤਸਰ ਵੀ ਨਤਮਸਤਕ ਜ਼ਰੂਰ ਹੋਵੋ। ਜਦੋਂ ਦੇ ਤੁਸੀਂ ਪ੍ਰਧਾਨ ਮੰਤਰੀ ਬਣੇ ਹੋ, ਅੱਜ ਤੱਕ ਤੁਸੀਂ ਵਾਲਮੀਕੀ ਤੀਰਥ ਨਤਮਸਤਕ ਨਹੀਂ ਹੋਏ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰ ਰਹੇ ਹਾਂ, ਤੁਹਾਡਾ ਕੋਟੀ ਕੋਟੀ ਧੰਨਵਾਦ ਹੈ, ਤੁਹਾਨੂੰ ਸਲੂਟ ਹੈ ਕਿ ਤੁਸੀਂ ਹਰੇਕ ਧਰਮ ਨੂੰ ਨਾਲ ਲੈ ਕੇ ਚੱਲਦੇ ਹੋ। ਜੈ ਵਾਲਮੀਕੀ, ਹਰ ਵਾਲ ਹਰ ਹਰ ਵਾਲਮੀਕੀ। ਤੇ ਨਾਲ ਹੀ ਮੈਂ ਇਹ ਕਹਾਂਗਾ ਕਿ ਗੁਰੂ ਰਵਿਦਾਸ ਦੇ ਜਨਮ ਦਿਨ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ।